ਜਿਹੜੇ ਬੱਚਿਆਂ ਨੂੰ ਇਹ ਲੱਗਦਾ ਹੈ ਕਿ ਅਸੀਂ plus one, plus two commerce, non medical, ਇਹਨਾਂ ਫੀਲਡਸ ਦੇ ਵਿੱਚ ਸਾਨੂੰ ਬਹੁਤ ਟਫ ਲੱਗਦਾ ਹੈ ਪੜ੍ਹਨਾ, ਅਸੀਂ ਨਹੀਂ ਕਰ ਸਕਦੇ, ਉਹ ਬੱਚੇ ਡਿਪਲੋਮਾ ਆਪਟ ਕਰ ਸਕਦੇ ਨੇ, ਸਿੱਧਾ I T I opt ਕਰ ਸਕਦੇ ਨੇ, ਕਿਉਂਕਿ ਉਹ ਇਹਨਾਂ ਨੂੰ ਬੇਸਿਕ ਵਰਕਿੰਗ ਲਈ ਰੈਡੀ ਕਰ ਦਿੰਦੀ ਹੈ।
ਹੂੰ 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 Basic working ਲਈ।
ਯੈਸ, ਬਹੁਤ ਸਾਰੀਆਂ ਗੌਰਮੈਂਟ ਪੋਸਟ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿਹੜੀਆਂ ਡਿਪਲੋਮਾ ਬੇਸਡ ਵੀ ਆਉਂਦੀਆਂ ਨੇ।
ਹੂੰ
I T I two years ਦੀ ਹੁੰਦੀ ਹੈ, ਡਿਪਲੋਮਾ ਥ੍ਰੀ ਇਅਰਸ ਦਾ ਹੁੰਦਾ।
ਹੂੰ
ਤੁਸੀਂ ਉਹ ਤੋਂ ਬਾਅਦ ਥੋੜ੍ਹਾ ਜਿਹਾ ਖੁਦ ਨੂੰ ਵੈਲ ਸੈਟਲਡ ਫੀਲ ਕਰਦੇ ਹੋ, ਠੀਕ ਹੈ, ਤੁਸੀਂ ਓਨੇ ਟਾਈਮ ਦੇ ਵਿੱਚ ਕੋਰਸਿਸ 'ਚ ਐਡਮਿਸ਼ਨ ਲੈ ਕੇ ਨਾਲ ਨਾਲ ਨੇੜੇ ਦੇ ਕਿਸੇ ਵੀ ਸ਼ੋਪ ਹੁੰਦੀਆਂ ਨੇਗੀਆਂ, ਜਾਂ ਫਿਰ ਜਿਹੜੇ ਬਿਜਲੀ ਦਾ ਕੰਮ ਕਰਦੇ ਨੇ ਜਾਂ ਕੋਈ ਮਕੈਨੀਕਲ ਕੰਮ ਕਰਦੇ ਨੇ, ਕੋਈ ਕਾਰਪੈਂਟਰੀ ਦਾ ਕੰਮ ਕਰ ਸਕਦੇ, ਤੁਸੀਂ ਉਹਨਾਂ ਕੋਲੇ ਪਾਰਟ ਟਾਈਮ ਸਿੱਖ ਸਕਦੇ ਹੋ।
ਹੂੰ ਹੂੰ
ਮੈਕਸੀਮਮ ਕਾਲਜਸ ਵੀਕਐਂਡ ਆਫ ਹੁੰਦਾ ਸੈਟਰਡੇ ਸੰਡੇ, ਤੁਸੀਂ ਉਹਨਾਂ ਕੋਲੇ ਪਾਰਟ ਟਾਈਮ ਸਿੱਖ ਲਓ।
ਹੂੰ
ਤੁਸੀਂ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਆਪਦੇ ਇੱਕ ਬੇਸਿਕ ਐਕਸਪੈਂਸ ਚੱਕਣ ਦੀ ਕਪੈਸਿਟੀ ਤੇ ਹੋ ਜਾਓਗੇ। ਉਹ ਤੋਂ ਬਾਅਦ ਤੁਹਾਨੂੰ ਇਹ ਲੱਗਦਾ ਵੀ ਤੁਸੀਂ ਹਾਂ ਵੀ ਹੁਣ ਮੈਨੂੰ ਐਜੂਕੇਸ਼ਨ ਠੀਕ ਹੈ, ਮੈਨੂੰ ਹੋਰ ਐਜੂਕੇਟ ਹੋਣ ਦੀ ਲੋੜ ਹੈ, ਮੇਰਾ ਹੁਣ ਇੱਕ ਬੇਸਿਕ ਸੈਟਲ ਹੋ ਗਿਆ, ਫਿਰ ਤੁਸੀਂ ਨੈਕਸਟ ਡਿਗਰੀ ਲਈ ਆਪਟ ਕਰ ਸਕਦੇ ਹੋ।
ਹੂੰ
ਜਿਹੜੇ ਬੱਚੇ I T I ਕਰਦੇ ਨੇ ਉਹਨਾਂ ਨੂੰ ਡਿਪਲੋਮਾ ਸੈਕਿੰਡ ਈਅਰ 'ਚ ਐਡਮਿਸ਼ਨ ਮਿਲਦਾ ਹੁੰਦਾ। ਜਿਹੜੇ ਬੱਚੇ ਡਿਪਲੋਮਾ ਕਰਦੇ ਨੇ ਉਹਨਾਂ ਨੂੰ ਡਿਗਰੀ ਸੈਕਿੰਡ ਈਅਰ 'ਚ ਐਡਮਿਸ਼ਨ ਮਿਲਦਾ।
ਹੂੰ
ਜਿਹੜੇ ਬੱਚੇ ਐਵੇਂ ਨੇ ਕਿ plus one, plus two medical, non medical ਕਰਨਾ ਚਾਹੁੰਦੇ ਨੇ, ਠੀਕ ਹੈ, ਮੈਡੀਕਲ ਦੀ ਫੀਲਡ ਬਾਰੇ ਮੈਨੂੰ ਨੌਲੇਜ ਨਹੀਂ ਹੈ, ਮੈਂ ਜ਼ਿਆਦਾ ਇਸ ਬਾਰੇ ਗੱਲ ਨਹੀਂ ਕਰੂੰਗੀ।
ਹੂੰ ਹੂੰ
ਨਾਨ ਮੈਡੀਕਲ ਦੇ ਵਿੱਚ ਖਾਸ ਕਰਕੇ ਇੰਜੀਨੀਅਰਿੰਗ 'ਚ ਜਾਣਾ ਚਾਹੁੰਦੇ ਨੇ, ਠੀਕ ਹੈ।
ਹੂੰ
ਦੇਖੋ, ਬੱਚਿਆਂ 'ਤੇ ਪ੍ਰੈਸ਼ਰ ਬਹੁਤ ਹੁੰਦਾ ਹੈ ਮਾਰਕਸ ਸਕੋਰ ਕਰਨ ਦਾ, ਠੀਕ ਹੈ, ਕਿਉਂਕਿ ਉਹ ਤੋਂ ਬਾਅਦ ਐਗਜ਼ਾਮ ਵੀ ਦੇਣੇ ਹੁੰਦੇ ਨੇਗੇ, ਜੇ ਡਬਲ ਈ ਦਾ, ਮੇਨਸ ਦਾ, ਐਡਵਾਂਸ ਦਾ।
ਹੂੰ
ਹਾਂ, ਪਰ ਤੁਸੀਂ ਇਹ ਜਿਹਾ ਕੰਮ ਜ਼ਰੂਰ ਕਰ ਸਕਦੇ ਹੋ। ਮੈਨੂੰ ਇਹ ਲੱਗ ਰਿਹਾ ਵੀ ਤੁਸੀਂ ਜਿਸ ਫੀਲਡ ਦੇ ਵਿੱਚ ਪੈਰ ਧਰਨ ਜਾ ਰਹੇ ਹੋ, ਕਿਉਂਕਿ ਤੁਹਾਨੂੰ ਪਲੱਸ ਟੂ ਤੋਂ ਬਾਅਦ ਇਮੀਡੀਏਟ ਇੰਜੀਨੀਅਰਿੰਗ ਦੀ ਸਟਰੀਮ ਚੂਜ਼ ਕਰਨੀ ਪਊਗੀ।
ਹੂੰ
ਕਿੰਨੇ ਬੱਚੇ ਨੇ ਜਿਹੜੇ ਫਸਟ ਈਅਰ ਦੇ ਬਾਅਦ ਹੀ ਆਪਣੀ ਸਟਰੀਮ ਚੇਂਜ ਕਰ ਜਾਂਦੇ ਨੇ, ਕਿਉਂਕਿ ਐਕਚੁਅਲੀ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਸ ਸਟਰੀਮ ਦੇ ਵਿੱਚ ਹੈ ਕੀ। ਤੁਸੀਂ ਪਲੱਸ ਵਨ ਕਰ ਰਹੇ ਹੋ, ਪਲੱਸ ਟੂ ਕਰ ਰਹੇ ਹੋ, ਤੁਹਾਡੇ ਕੋਲ ਸੰਡੇ ਫ੍ਰੀ ਹੈ, ਠੀਕ ਹੈ, ਤੁਸੀਂ ਆਪਦੇ ਆਸ-ਪਾਸ ਦੇ ਲੋਕਾਂ ਕੋਲ ਛੋਟੀਆਂ ਵਰਕਸ਼ਾਪਸ ਦੇ ਵਿੱਚ ਜਾਓ, ਜਾ ਕੇ ਦੇਖੋ ਵੀ ਉਹ ਫੀਲਡ 'ਚ ਐਕਚੁਅਲੀ ਹੈ ਕੀ,
ਹੂੰ ਕਿ ਕਿਵੇਂ ਕੰਮ ਹੋ ਰਿਹਾ ਆ।
ਯੈਸ, ਕੀ ਤੁਹਾਨੂੰ ਲੱਗਦਾ ਵੀ ਤੁਸੀਂ ਇਹਨੂੰ ਅੱਗੇ ਕਰ ਪਾਓਗੇ, ਤੁਹਾਡਾ ਇਹ 'ਚ ਮੈਟਰ ਆਫ ਇੰਟਰਸਟ ਹੈ। ਕਿੰਨੇ ਬੱਚੇ ਨੇ ਜਿਹੜੇ ਐਡਮਿਸ਼ਨ ਇਲੈਕਟ੍ਰੀਕਲ 'ਚ ਲੈਂਦੇ ਨੇ, ਬਾਅਦ 'ਚੋਂ ਮਕੈਨੀਕਲ 'ਚ ਚਲੇ ਜਾਂਦੇ ਨੇ,
ਹੂੰ
ਠੀਕ ਹੈ, ਕਿੰਨੇ ਮਕੈਨੀਕਲ 'ਚ ਲੈਂਦੇ ਨੇ, ਬਾਅਦ 'ਚੋਂ ਸੀ ਐਸ ਸੀ 'ਚ ਚਲੇ ਜਾਂਦੇ ਨੇ।
ਬਿਲਕੁਲ।
ਤੁਸੀਂ ਆਪਦੇ ਫ੍ਰੀ ਟਾਈਮਸ ਨੂੰ ਉਧਰ ਕੰਜ਼ਿਊਮ ਕਰਨਾ ਸ਼ੁਰੂ ਕਰੋ, ਤਾਂ ਕਿ ਜਦੋਂ ਨੂੰ ਤੁਹਾਡੇ ਕੋਲ ਇਹ ਟਾਈਮ ਆਵੇ ਨਾ ਵੀ yes, now you have to choose your degree,
ਹੂੰ ਹੂੰ
ਤਾਂ ਤੁਹਾਨੂੰ ਪਤਾ ਹੋਵੇ। I T I, ਜਿਹੜੇ ਬੱਚੇ I T I ਨੂੰ ਆਪਟ ਕਰਨਾ ਚਾਹੁੰਦੇ ਨੇ ਟੈਂਥ ਤੋਂ ਬਾਅਦ, I T I ਦੇ ਵਿੱਚ ਐਡਮਿਸ਼ਨ ਟੈਂਥ ਤੋਂ ਬਾਅਦ ਹੀ ਮਿਲ ਜਾਂਦੀ, ਉਹਦੇ ਵਾਸਤੇ ਤੁਹਾਨੂੰ ਪਲੱਸ ਟੂ ਕਰਨ ਦੀ ਕੰਪਲਸ਼ਨ ਨਹੀਂ ਹੁੰਦੀ।
ਕਿ ਤੁਸੀਂ ਕੀ ਕਰ ਹੂੰ
ਉਹ ਬੱਚੇ ਦੇਖੋ, ਬੈਚ ਸ਼ੁਰੂ ਹੁੰਦੇ ਨੇ ਸਾਰੇ ਜੂਨ ਤੋਂ ਬਾਅਦ,
ਹੂੰ।
ਜੁਲਾਈ ਦੇ ਵਿੱਚ ਬੈਚ ਸ਼ੁਰੂ ਹੋਣੇ ਹੁੰਦੇ ਨੇ। ਤੁਸੀਂ ਤਿੰਨ ਮਹੀਨੇ ਨੇ, ਚਾਰ ਮਹੀਨੇ ਨੇ ਆਪਦੇ ਐਗਜ਼ਾਮ ਤੋਂ ਫ੍ਰੀ ਹੋ, ਤੁਸੀਂ ਕੋਈ ਹੋਰ ਟੈਸਟ ਦੀ ਪ੍ਰੀਪਰੇਸ਼ਨ ਨਹੀਂ ਕਰਨੀ।
ਤਾਂ ਤੁਸੀਂ ਆਪਣੀ ਕੋਈ ਵੀ ਹਾਂ।
ਤੁਸੀਂ ਜਿਸ ਚੀਜ਼ ਦੀ ਆਈਟੀਆਈ ਕਰਨਾ ਚਾਹੁੰਦੇ ਹੋ, ਜਿਸ ਚੀਜ਼ ਦਾ ਡਿਪਲੋਮਾ ਕਰਨਾ ਚਾਹੁੰਦੇ ਹੋ, ਤੁਸੀਂ ਉਸ ਫੀਲਡ ਦੇ ਲੋਕਾਂ ਨਾਲ ਜਾ ਕੇ ਦੋ ਤਿੰਨ ਮਹੀਨੇ ਸਪੈਂਡ ਕਰੋ।
ਹੂੰ। ਹਾਂ, ਫਿਰ ਤੁਹਾਨੂੰ ਜਿਹੜੀ ਇਹ ਨੌਲੇਜ, ਬੇਸਿਕ ਨੌਲੇਜ ਤਾਂ ਕਲੀਅਰ ਹੋ ਜਾਂਦੀ ਹੈ ਕਿ ਕਿ ਇਹ ਚੀਜ਼ ਮੈਂ ਕਰ ਸਕਦਾ ਜਾਂ ਨਹੀਂ ਕਰ ਸਕਦਾ।
ਯੈਸ। ਹਾਂ, ਨਹੀਂ, ਤੁਹਾਨੂੰ ਪਤਾ ਲੱਗਦਾ ਵੀ ਇਸ ਫੀਲਡ ਦੇ ਵਿੱਚ ਕੰਮ ਕਿਸ ਤਰ੍ਹਾਂ ਦਾ ਹੈ, ਤੁਸੀਂ ਕੀ ਪੜ੍ਹਨ ਜਾ ਰਹੇ ਹੋ, ਕੀ ਕਰਨ ਜਾ ਰਹੇ ਹੋ, ਤਾਂ ਬੱਚਾ ਬਹੁਤ ਅੱਛੇ ਤਰੀਕੇ ਨਾਲ ਉਹਨੂੰ ਕਰ ਸਕਦਾ।
ਹੂੰ। ਬਿਲਕੁਲ, ਅਸੀਂ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ।
Thank you.
ਦੇਖੋ ਜੀ, ਦਸਵੀਂ ਦੇ ਪੇਪਰ ਆਉਣ ਵਾਲੇ ਨੇ, ਬਾਰ੍ਹਵੀਂ ਦੇ ਪੇਪਰ ਆਉਣ ਵਾਲੇ ਨੇ, ਫਿਰ ਤੁਸੀਂ ਤਿੰਨ ਮਹੀਨੇ ਫ੍ਰੀ ਹੋ, ਆਪਣੀ ਸਟਰੀਮ ਨੂੰ ਸਹੀ ਢੰਗ ਨਾਲ ਚੁਣੋ, ਆਪਣਾ ਆਉਣ ਵਾਲਾ ਭਵਿੱਖ ਨੂੰ ਉਜਵਲ ਬਣਾਉਣਾ। ਦੇਖੋ, ਮਾਪੇ ਤੁਹਾਡੇ ਕੰਨੀ ਦੇਖਦੇ ਹੁੰਦੇ ਨੇ, ਉਹ ਸੋਚਦੇ ਨੇ ਕਿ ਸਾਡਾ ਬੱਚਾ ਜਿਹੜਾ ਆ ਇਹ ਸਾਨੂੰ ਗਰੀਬੀ ਦੇ ਵਿੱਚੋਂ ਕੱਢੂਗਾ ਜਾਂ ਆਪਣੇ ਆਪ ਨੂੰ ਸੈੱਟ ਕਰਕੇ ਸਾਡਾ ਨਾਮ ਜਿਹੜਾ ਆ ਰੋਸ਼ਨ ਕਰੂਗਾ। ਚੰਗੀ ਤਰ੍ਹਾਂ ਧਿਆਨ ਨਾਲ ਆਪਣੇ ਆਉਣ ਵਾਲੇ ਭਵਿੱਖ ਨੂੰ ਚੁਣੋ।